कल ਸਾਡੀ ਸ਼ਾਹਕੋਟ ਸਰਵ ਡਿਵੀਜ਼ਨ ਦੇ ਵਿੱਚ ਸਾਡੀਆਂ ਟੀਮਾਂ ਨੂੰ ਕਾਫੀ ਸਫਲਤਾ ਮਿਲੀ ਜਦੋਂ ਇਹਨਾਂ ਨੇ ਇੱਕ ਟਰੱਕ ਨੂੰ ਰੋਕੇ ਚੈੱਕ ਕੀਤਾ ਤੇ ਉਹਦੇ ਵਿੱਚੋਂ ਇੱਕ ਕੁਆਂਟਲ 2 ਕਿਲੋ 102 ਕਿਲੋਗ੍ਰਾਮ ਜਿਹੜੀ ਹੈ ਪੌਪੀ ਹਸਕ ਓਕੇ ਕਹਿ ਦਿੰਨੇ ਆ ਅਸੀਂ ਉਹ ਬਰਾਮਦ ਹੋਈ ਇਹਦੇ ਵਿੱਚ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਸਾਡੀਆਂ ਟੀਮਾਂ ਕੋ ਵੀ ਇੱਕ ਟਰੱਕ ਜਿਹੜਾ ਹੈਗਾ ਮੋਗੇ ਸਾਈਡ ਤੋਂ ਆ ਰਿਹਾ ਹੈਗਾ ਤੇ ਇਹਦੇ ਵਿੱਚ ਕੰਟਰਾਬੰਗ ਹੋਏ ਹੋ ਸਕਦਾ ਤੇ ਇਮੀਡੀਏਟਲੀ ਐਸਪੀ ਇਨਵੈਸਟੀਗੇਸ਼ਨ ਦੀ ਅਗਵਾਈ ਚ ਇੱਕ ਟੀਮ ਦਾ ਗਠਨ ਕੀਤਾ ਗਿਆ ਡੀਐਸਪੀ ਸ਼ਾਹਕੋਟ ਉਹਨਾਂ ਦੀ ਟੀਮ ਉਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਟਰੱਕ ਨੂੰ ਔਰ ਇਹਦੀ ਚੈਕਿੰਗ ਕੀਤੀ ਗਈ ਔਰ ਜਿਹੜੀ ਮੇਨ ਗੱਲ ਦੱਸਣ ਵਾਲੀ ਆ ਵੀ ਇਹਨਾਂ ਨੇ ਇੰਨੀ ਫੂਲ ਪ੍ਰੂਫ ਕੈਵਿਟੀ ਬਣਾਈ ਹੋਈ ਸੀ ਉਹਦੇ ਵਿੱਚ ਤੇ ਜੇ ਤੁਸੀਂ ਉਹਨੂੰ ਖਾਲੀ ਵੀ ਕਰਾ ਕੇ ਦੇਖ ਲਓ ਟਰੱਕ ਨੂੰ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਸੀਗਾ ਵੀ ਇਹਦੇ ਵਿੱਚ ਕੋਈ ਗੱਲ ਛਪਾਈ ਗਈ ਹੈ ਕਿ ਕੋਈ ਉਹਨਾਂ ਨੇ ਅੰਦਰ ਲਿਖ ਤੈ ਖਾਨਾ ਕਹਿ ਦੋ ਬਣਾਇਆ ਹੋਇਆ ਸੀ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਜਿਹੜਾ ਕਾਉਂਟਰਾਬੰਡ ਹੈ ਉਹ ਛਪਾਇਆ ਹੋਇਆ ਸੀ ਔਰ ਉਹ ਤੋਂ ਬਾਅਦ ਜਦੋਂ ਇਹਨਾਂ ਨੇ ਚੰਗੇ ਤਰੀਕੇ ਦੇ ਨਾਲ ਚੈਕਿੰਗ ਕੀਤੀ ਇੰਟਰੋਗੇਸ਼ਨ ਕੀਤੀ ਜਿਹੜੇ ਦੋ ਬੰਦੇ ਅਰੈਸਟ ਕੀਤੇ ਇਹਨਾਂ ਨੇ ਫਿਰ ਉਹ ਕੰਫੈਸ ਕੀਤਾ ਵੀ ਅਸੀਂ ਇਹ ਇੱਕ ਤੈ ਖਾਨਾ ਬਣਾ ਕੇ ਤੇ ਇਸ ਤਰੀਕੇ ਦੇ ਨਾਲ ਇਹ ਮੱਧ ਪ੍ਰਦੇਸ਼ ਤੋਂ ਰਾਜਸਥਾਨ ਤੋਂ ਅੱਗੇ ਵੀ ਅਸੀਂ ਢੇੜੇ ਲਾਏ ਆ ਇਸੇ ਉਥੋਂ ਸਸਤੀ ਜਿਹੜੀ ਹੈਗੀ ਆ ਪੁੱਕੀ ਲੈ ਕੇ ਤੇ ਇੱਥੇ ਮਹਿੰਗੇ ਭਾਵ ਤੇ ਰੇਟ 'ਚ ਵੇਚਦੇ ਆ ਇਹਨਾਂ ਦੇ ਨਾਲ ਇਹ ਦੋ ਬੰਦੇ ਜਿਹੜੇ ਅਸੀਂ ਰੈਸਟ ਕੀਤੇ ਹੈਗੇ ਆ ਇਹਨਾਂ ਦੇ ਨਾਮ ਹੈਗੇ ਆ ਹਰਪ੍ਰੀਤ ਔਰ ਫੈਪੀ ਇਹ ਕਥੂ ਨੰਗੜ ਅੰਮ੍ਰਿਤਸਰ ਦਾ ਰਹਿਣ ਵਾਲਾ ਔਰ ਇਹਦੇ ਨਾਲ ਜਿਹੜਾ ਵਰਿੰਦਰ ਔਰ ਫਰਾਜੂ ਹੈਗਾ ਉਹ ਤਲਵੰਡੀ ਚੌਧਰੀਆ ਸੁਲਤਾਨਪੁਰ ਲੋਧੀ ਡਿਸਟ੍ਰਿਕਟ ਪੂਥਲਾ ਦਾ ਰਹਿਣ ਵਾਲਾ ਇਹਨਾਂ ਦੇ ਇੰਟੈਰੋਗੇਸ਼ਨ ਤੇ ਦੋ ਬੰਦੇ ਰੈਸਟ ਕਰ ਲਏ ਗਏ ਆਲਰੇਡੀ ਇਹਦੀ ਇੰਟੈਰੋਗੇਸ਼ਨ ਚ ਆਇਆ ਦੋ ਹੋਰ ਜਿਹੜੇ ਮੇਨ ਅਕਿਊਜ਼ਡ ਹੈਗੇ ਨੇ ਇੱਕ ਸੋਨੂ ਦੋਲੇਵਾਲ ਦਾ ਇੱਕ ਬੜਾ ਨਟੋਰੀਅਸ ਪਿੰਡ ਹੈਗਾ ਮੋਗੇ ਦੇ ਵਿੱਚ ਪੈ ਜਾਂਦਾ ਕੋਟੀ ਸੇਖਾਂ ਤੇ ਇੱਕ ਸਾਂਚਾ ਪਿੰਡ ਪਿੰਦਾ ਸੁਲਤਾਨਪੁਰ ਲੋਧੀ ਚ ਤੇ ਉੱਥੇ ਦਾ ਕਰਨ ਨਾਮ ਦਾ ਬੰਦਾ ਹੈਗਾ ਜਿਹੜੇ ਦੋ ਬੰਦੇ ਇਹਨਾਂ ਨੇ ਦੱਸੇ ਵੀ ਜਿਨ੍ਹਾਂ ਦਾ ਇਹਦੇ ਵਿੱਚ ਸਾਰਾ ਕਾਉਂਟਰਾਬਾਂਡ ਦੇ ਵਿੱਚ ਮਿਲੀ ਪੁੱਛ ਸੀ ਗਿਆਪਸ ਦੇ ਵਿੱਚ ਇਹਨਾਂ ਦਾ ਸਾਰਾ ਨੈਟਵਰਕ ਸੀਗਾ ਜਦੋਂ ਹੋਰ ਡਗਾਈ ਦੇ ਨਾਲ ਇਹਦੀ ਤਫ਼ਤੀਸ਼ ਕੀਤੀ ਗਈ ਕੇਸ ਦੀ ਤਾਂ ਬੜਾ ਸਨਸਨੀਖੇ ਖੁਲਾਸਾ ਹੋਇਆ ਵੀ ਜਿਹੜੇ ਇਹਨਾਂ ਦੇ ਕਿੰਗਪਿੰਨ ਸੀਗੇ ਜਿਹੜੇ ਮੇਨ ਬੰਦੇ ਸੀਗੇ ਜਿਨ੍ਹਾਂ ਦਾ ਇਹ ਸਾਰਾ ਸਪਲਾਈ ਨੈਟਵਰਕ ਸੀਗਾ ਉਹ ਤਿੰਨ ਬੰਦੇ ਦੋ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੈਠ ਕੇ ਉੱਥੋਂ ਆਪਰੇਟ ਕਰ ਰਹੇ ਸੀ ਇੱਕ ਬੰਦਾ ਕਪੂਰਥਲਾ ਜੇਲ੍ਹ ਦੇ ਵਿੱਚ ਸੀਗਾ ਔਰ ਦੋ ਬੰਦੇ ਜਿਹੜੇ ਉਹ ਗੋਇੰਦਵਾਲ ਦੀ ਜੇਲ੍ਹ ਦੇ ਵਿੱਚ ਸੀਗੇ ਜਦੋਂ ਇੰਟਰੋਗੇਸ਼ਨ ਕਰਕੇ ਉਹਨਾਂ ਦਾ ਸਾਰਾ ਸਹੀ ਚੈੱਕ ਕੀਤਾ ਰਿਕਾਰਡ ਉਹਨਾਂ ਦਾ ਐਨਲਿਸਿਸ ਕੀਤਾ ਜਿਹੜਾ ਟੈਕਨੀਕਲ ਡਾਟਾ ਹੈਗਾ ਉਤੋਂ ਇਹ ਗੱਲ ਸਾਹਮਣੇ ਆਈ ਵੀ ਉਹ ਇਹਨਾਂ ਨੂੰ ਡਾਇਰੈਕਸ਼ਨ ਦਿੰਦੇ ਸੀਗੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਪਰ ਇਹ ਬੰਦੇ ਸਾਰੇ ਥੈਲਡੀ ਟੀਮ ਜਿਹੜੀ ਹੈਗੀ ਆ ਉਹ ਕੰਮ ਕਰਦੀ ਸੀ ਅਸੀਂ ਸਾਰੇ ਬੰਦਿਆਂ ਨੂੰ ਉਹਨਾਂ ਨੂੰ ਜਿਹੜੇ ਜੇਲ ਦੇ ਵਿੱਚ ਅਕਿਊਜ਼ਡੇ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਹੈਗਾ ਟੋਟਲ 7 ਅਕਿਊਜ਼ ਜਿਹੜੇ ਹੈਗੇ ਆ ਇਸ ਕੇਸ ਦੇ ਵਿੱਚ ਅਸੀਂ ਉਹਨਾਂ ਨੂੰ ਮਰਜ਼ਬ ਬਣਾਇਆ ਹੈਗਾ ਉਹਨਾਂ ਚ ਦੋ ਅਰੈਸਟ ਕਰ ਲਏ ਗਏ ਦੋ ਬੰਦੇ ਬਾਹਰ ਨੇ ਜਿਹੜੇ ਇੱਕ ਡਿਸਟ੍ਰਿਕਟ ਮੋਗੇ ਦੇ ਰਹਿਣ ਵਾਲਾ ਔਰ ਇੱਕ ਕਪੂਰਥਲੇ ਦਾ ਰਹਿਣ ਵਾਲਾ ਔਰ ਤਿੰਨ ਬੰਦੇ ਆਲਰੇਡੀ ਜੇਲਾ ਚ ਜਿਨ੍ਹਾਂ ਨੂੰ ਪ੍ਰੋਡਕਸ਼ਨ ਬਰੰਡ ਤੇ ਲਿਆ ਕੇ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਜਾਵੇਗਾ ਔਰ ਜਿੰਨਾ ਇਹਨਾਂ ਦਾ ਨੈਟਵਰਕ ਹੈਗਾ ਟੋਟਲ ਸਪਲਾਈ ਚੇਨ ਹੈ ਉਹਦੇ ਬਾਰੇ ਪਤਾ ਕੀਤਾ ਜਾਵੇਗਾ ਸਾਡੀਆਂ ਟੀਮਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਇਹ ਮੱਧ ਪ੍ਰਦੇਸ਼ ਔਰ ਰਾਜਸਥਾਨ ਤੋਂ ਜਿਹੜੀ ਭੁੱਖੀ ਦੀ ਸਪਲਾਈ ਆ ਰਹੀ ਸੀ ਉਹਨੂੰ ਇਹਨਾਂ ਨੇ ਸਪਲਾਈ ਚੇਨ ਨੂੰ ਤੋੜਿਆ ਹੈਗਾ ਔਰ ਸਾਡੀ ਗਵਰਨਮੈਂਟ ਸਾਡੇ ਡੀਜੀਪੀ ਸਾਹਿਬ ਅਸੀਂ ਕਮੇਟੀ